ਜਿੰਦਰਾ ਹਸਪਤਾਲ ਪਟਿਆਲਾ ਵਿਖੇ ਕੱਚੇ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲਣ ਤੇ ਕੀਤਾ ਗਿਆ ਰੋਸ ਪ੍ਰਦਰਸ਼ਨ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਰਾਜੇਸ਼ ਕੁਮਾਰ ਨੇ ਕਿਹਾ ਕਿ ਸਾਡੇ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਰੱਖੇ ਹੋਏ ਹਨ ਉਹਨਾਂ ਨੂੰ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਅਤੇ ਅਸੀਂ ਬਾਰ-ਬਾਰ ਅਕਸਰਾਂ ਦੇ ਦਰਬਾਰ ਵਿੱਚ ਜਾ ਕੇ ਆ ਗਏ ਪਰ ਸਾਡੀ ਤਨਖਾਹ ਨਹੀਂ ਮਿਲੀ ਉਹਨਾਂ ਨੇ ਕਿਹਾ ਕਿ ਕੱਚੇ ਮੁਲਾਜ਼ਮ 2 ਮਹੀਨੇ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਨ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਗਿਆ ਹੈ ਹਰਤਾਲ ਜਿਹੜੀ ਹੈ ਜੀ ਰੈਗੂਲਰ ਅਸੀਂ ਡੀਸੀ ਰੇਟ ਵਾਲੇ ਜਿਹੜੇ ਕੱਚੇ ਮਲਾਜ਼ਮਾਂ ਪਿਛਲੇ 2 ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ 10-11000 ਜਿਹੜੀ ਸੈਲਰੀ ਹੈ ਸਾਡੀ ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਲ ਹੋਏ ਪਏ ਆ ਅਸੀਂ ਪਿਛਲੇ 16 ਸਤਾਰਾਂ 18 ਸਾਲਾਂ ਤੋਂ ਕੱਚੇ ਮਲਾਜ਼ਮਾਂ ਸੀ ਕੰਮ ਕਰ ਰਹੇ ਆ ਇੱਥੇ ਤੱਕ ਵੀ ਸਾਨੂੰ ਪਰਚੀ ਵੀ ਫਰੀ ਨਹੀਂ ਹੈਗੀ ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਆ ਸਾਨੂੰ ਪਰਚੀ ਫਰੀ ਨਹੀਂ ਸਾਡੇ ਪਰਿਵਾਰ ਨੂੰ ਕੋਈ ਇਲਾਜ ਫਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗੂਲਰ ਕੀਤਾ ਹੋਂ ਤੱਕ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਹਾਂ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਹਿਆ ਸੀ ਸਾਡੀ ਸਰਕਾਰ ਲੈ ਕੇ ਆਓ ਅਸੀਂ ਤੁਹਾਨੂੰ ਰੈਗੂਲਰ ਕਰ ਦ ਗਰੂਲ ਕਰਾਂਗੇ ਅੱਜ 2 ਸਾਲ ਬੀਤ ਚੁੱਕੇ ਨੇ ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ ਨਾ ਹੀ ਸਾਨੂੰ ਕੋਈ ਪੱਤੇ ਤੇ ਸਾਡੇ ਬੱਚੇ ਵੀ 17-18 ਸਾਲਾਂ ਤੋਂ 18 ਤੋਂ ਲੱਗੇ ਹੋਏ ਆ ਸਾਡੇ ਬੱਚੇ ਜਿਹੜੇ ਨਿਜਵਾਨ ਹੋ ਚੁੱਕੇ ਨੇ ਪਲੱਸ 1 ਪਲੱਸ 2 ਚ ਤਕਰੀਬਨ ਸਾਰਿਆਂ ਦੇ ਬੱਚੇ ਨੇ ਕਈ ਨਾ ਕੋਰਸ ਕਰਨੇ ਆ ਦੱਸੋ ਸਰਕਾਰ ਦੱਸੇ ਵੀ 10000 ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ ਜਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋ ਬੱਦ ਅਫਸਰ ਕੀ ਧੰਨਾ ਲਾਂਗੇ ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲ ਐ ਮਦੋਲੇ ਹੋਏ ਸ ਭਗਵਾਨਤਮਾਨ ਜੀ ਦੀ ਰਿਕਵੈਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਝ ਕਰੇਗੀ ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ ਸੋ ਸਰੀ ਅੱਜ ਪਹਿਲਾ ਦਿਨ ਆ ਉਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਵਿੱਚ ਤਬਦੀਲ ਹੋ ਜਾਏਗੀ ਰਾਜ ਪ੍ਰਧਾਨ ਰਜੇਸ਼ ਕੁਮਾਰ ਗੋਡੂ ਡੀ ਕਲਾਸ 4 ਗਵਰਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਉਹ ਤਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ 2 ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ ਜਿਸ ਦੀ ਘਨਾਤਾ ਕੌਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਆ ਨਾ ਲੇਖਾ ਛੇਕਾ ਨਾ ਸਾਡੀ ਅਫਸਰ ਸ਼ਾਹੀ ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ 15 20 ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨਾਂ ਨੂੰ ਲੈਟਰਾਂ ਚਿੱਠੀਆਂ ਰਹੀਂ ਭੇਜ ਰਹੇ ਚਿੱਟੀਆਂ ਭੇਜਦੇ ਆ ਵੀ ਭਾਈ ਸਾਣ ਨੂੰ ਕੋਈ ਜਵਾਬ ਦੋ ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ ਉਹ ਗਰੀਬ ਆਦਮੀ 10 11000 ਸੈਲਰੀ ਆ ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਨਗੇ ਕਿਵੇਂ ਰਾਸ਼ਨ ਪਾਣਗੇ ਕਿੱਥੋਂ ਆਪਣੇ ਗੁਜ਼ਾਰੇ ਚਲਾਣਗੇ ਪਰ ਅਫਸਰ ਸ਼ਾਹੀ ਜਾਂ ਸਾਡੇ ਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਵੀ ਕੋਈ ਜ਼ਿੰਮੇਵਾਰੀ ਨਹੀਂ ਨਿਭਾਉਂਦੇ। ਉਹ ਉੱਪਰ ਤੋਂ ਉੱਪਰ ਗੱਲਾਂ ਟਾਲੀ ਜਾ ਰਹੇ ਹਨ। ਹਰ ਅੱਜ 2 ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਹੈ। ਬਹੁਤ ਸਾਰੇ ਨਹੀਂ ਦੁਕਾਨਦਾਰਾਂ ਨੂੰ ਨਹੀਂ ਦੱਸਦੇ। ਨਾ ਸੈਲਰੀ ਕਦੋਂ ਮਿਲਣੀ ਹੈ ਇਸ ਦੇ ਬਾਰੇ ਕੋਈ ਗੱਲ ਕਰਦੇ ਹਨ। ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ, ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ ਪਰ ਹਜੇ ਤੱਕ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਮਿਲਿਆ। ਇਸ ਕਰਕੇ ਸੰਦੂ ਮਜਬੂਰ ਹੋ ਗਏ ਕੰਮ ਛੋੜ ਹੜਤਾਲ ਰਜਿੰਦਰਾ ਹਸਪੀਟਲ ਦੇ ਕਲਾਸ 4 ਮੁਲਾਜ਼ਮ ਪੱਕੇ ਤੱਚਿਆਂ ਦੀ ਸਾਬਦੀ ਸ਼ੁਰੂ ਕਰੀ ਅੱਜ ਤੋਂ ਜਿਸ ਦਾ ਇੱਕੋ ਇੱਕ ਨਾਰਾ ਕਿ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ ਜੋ ਵਿਚਾਰੇ 10 11000 ਤੇ ਆਪਣੀ ਜ਼ਿੰਦਗੀ ਰੋਲਦੇ ਆ 18 ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆ ਨੂੰ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਛਾਪ ਨਹੀਂ ਲਈ ਉਹ 18 ਸਾਲ ਤੋਂ ਜਿਹੜੀ ਸਰਕਾਰ ਆਉਂਦੀ ਆ ਤੁਮ ਇਸ ਵਾਰ ਪੱਕੇ ਕਰ ਦਾਂਗੇ ਇਸ ਵਾਰ ਪੱਕੇ ਕਰ ਦਾਂਗੇ ਇਸੇ ਤਰ੍ਹਾਂ ਚੱਲਦਾ ਉਹ ਵਿਚਾਰੇ ਅੱਜ ਉਹ ਸਾਰੇ ਓਵਰੇਜ ਹੋ ਕੇ ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ। ਉਹ ਇਹ ਨਹੀਂ ਕਿ ਕਿਸੇ ਹੋਰ ਜਾ ਕੇ ਮੈਕਮੇ ਵਿੱਚ ਅਪਲਾਈ ਕਰਦਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰਦਣਗੇ ਕਿਉਂਕਿ ਸਾਰੇ ਓਵਰੇਜ ਹੋ ਗਏ। ਪਰ ਸਾਡੀ ਸਰਕਾਰਾਂ ਬਾਰ-ਬਾਰ ਆ ਰਹੀਆਂ ਨੇ ਇਹੀ ਝੂਠੇ ਵਾਅਦੇ, ਇਹੀ ਝੂਠੇ ਲਾਰੇ ਲਾ ਰਹੀਆਂ ਨੇ। ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਆ। ਇਸ ਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਨਾ ਜੀ ਆ ਰਹੇ ਥੋੜੀ ਦੇਰ 'ਚ। ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ। ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਇਲਾਕ ਕਰਤਾਗੇ